ਅੱਜ ਗੱਲਬਾਤ ਕਰਾਂਗੇ ਆਪਾਂ ਜੋ ਸੋਨਾਲੀਕਾ ਆਪਣੇ ਕੋਲੇ ਬਟਾਲੇ ਤੋਂ ਖੁੱਲਿਆ ਵਾ। ਆ ਕੱਢਤੀ ਆਪਾਂ, ਇਹਦੀ ਜਗ੍ਹਾ ਦੂਜੀ ਸ਼ਾਫਟ ਪਾਵਾਂਗੇ। ਇਸ ਬੈਰਿੰਗ ਟੁੱਟਣ ਦਾ ਮੇਨ ਕਾਰਨ ਸਾਨੂੰ ਲੱਭ ਗਿਆ ਹੈਗਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਸੋ ਅੱਜ ਗੱਲਬਾਤ ਕਰਾਂਗੇ ਆਪਾਂ ਜੋ ਸੋਨਾਲੀਕਾ ਆਪਣੇ ਕੋਲੇ ਬਟਾਲੇ ਤੋਂ ਖੁੱਲਿਆ ਵਾ। ਜੋ ਆਪਾਂ ਇਸ ਟਰੈਕਟਰ ਦੇ ਵਿੱਚ ਲਿਫਟ ਦੀ ਜੌਬ, 3 ਸਪੀਡ ਦੀ ਜੌਬ, ਰਿਵਰਸ PTO, ਬਾਕੀ ਪੰਪ ਦੀ ਸੈਟਿੰਗ ਕਰਨੀ ਹੈ। ਸੋ ਆਪਾਂ ਇਸ ਟਰੈਕਟਰ ਦਾ ਗੇਅਰ ਬਾਕਸ ਉਤਾਰ ਲਿਆ ਸੀਗਾ, ਜੋ ਇਹਦੇ ਵਿੱਚ ਆਪਾਂ ਸ਼ਾਫਟ ਵਗੈਰਾ ਫਿੱਟ ਕਰਤੀ ਜੋ ਰਿਵਰਸ PTO ਦੀ ਹੈ, ਕਿਉਂਕਿ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ ਇਸ ਰਿਵਰਸ PTO ਦੇ ਉੱਪਰ ਵੀ ਰਿਵਰਸ PTO ਕੀ ਹੁੰਦਾ, ਲਾਈਵ PTO ਕੀ ਹੁੰਦਾ, IPTO ਕੀ ਹੁੰਦਾ। ਇਹਨਾਂ ਤੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਇਹਦੇ ਬਾਰੇ ਇਨਫੋਰਮੇਸ਼ਨ ਦਿਆਂਗੇ। ਪਰ ਲੇਕਿਨ ਅੱਜ ਤੁਹਾਨੂੰ ਦੱਸਦੇ ਹਾਂ ਵੀ ਰਿਵਰਸ PTO ਕਰਨ ਲਈ ਆਪਾਂ ਕੀ ਕੀ ਬਦਲਿਆ। ਰਿਵਰਸ PTO ਕਰਨ ਲਈ ਆਪਾਂ ਉਹ ਗੁੱਲਾ, ਇਨਰ PTO, ਬਾਕੀ ਤੁਹਾਨੂੰ ਆ ਪੁਰਾਣਾ ਦਿਖਾਉਣਾਗਾ। ਬਾਕੀ ਉਹ ਪੁਰਾਣੀ ਦੀ ਜਗ੍ਹਾ ਜਿਹੜੀ ਕਲਾਰੀ ਥਾਂ ਤੇ ਆਹ ਗੁੱਲਾ ਪਾਤਾ ਆਪਾਂ। ਬਾਕੀ ਆ ਪਲੇਟ ਆਪਣੀ ਇਹ ਆਪਾਂ ਉਹ ਜਗ੍ਹਾ ਤੇ ਲਾ ਦਿਆਂਗੇ। ਆ ਕੱਟ ਕਰ ਲਿਆ ਸੀ ਕਿਉਂਕਿ ਆਪਾਂ ਇਹਤੇ ਯੂਨਿਟ ਲਾਉਣਾਗਾ। ਬਾਕੀ ਪੁਰਾਣਾ ਤੁਹਾਨੂੰ ਦਿਖਾਉਣਾ ਵੇ ਸ਼ਾਫਟ, ਆਹ ਗੁੱਲਾ ਵਗੈਰਾ ਪੁਰਾਣਾ ਆਹ ਦੇਖੋ, ਕਿਉਂਕਿ ਹਨੇਰਾ ਸੀਗਾ। ਆਹ ਸ਼ਾਫਟ ਆਹ ਕੱਢਤੀ ਆਪਾਂ, ਇਹਦੀ ਜਗ੍ਹਾ ਦੂਜੀ ਸ਼ਾਫਟ ਪਾਵਾਂਗੇ, ਉਹ ਵੀ ਦਿਖਾਉਣਾ ਤੁਹਾਨੂੰ। ਇਹਦੀ ਜਗ੍ਹਾ ਤੇ ਜਿਹੜਾ ਆਪਾਂ ਗੁੱਲਾ ਗਾ ਉਹ ਟਰੈਕਟਰ ਦੇ ਵਿੱਚ ਫਿੱਟ ਕਰਤਾ। ਆਹ ਗੁੱਲਾ ਕੱਢ ਕੇ ਆਹ ਜਗ੍ਹਾ ਤੇ ਆਹ ਵਧਮਾ ਅੱਗ ਆਹ ਚੀਜ਼ ਫਿੱਟ ਕਰਤੀ ਉਹਦੀ ਜਗ੍ਹਾ ਤੇ, ਇਹਨੂੰ ਕੱਢ ਕੇ। ਚਲੋ ਬਾਕੀ ਆਪਣੀ ਜੈਨ ਕਿੱਟ ਵਗੈਰਾ ਵੀ ਆਪਾਂ ਏਜੰਸੀ ਦੀ ਆਈ ਹੈ, ਕਿਉਂਕਿ ਜੋ ਅਸੀਂ ਪਾਰਟਸ ਅੱਗੇ ਵੀ ਤੁਹਾਨੂੰ ਕਹਿੰਦਾ ਯੂਜ਼ ਕਰਦੇ ਹਾਂ, ਅਸੀਂ ਸਾਰਾ ਜੈਨੂਅਨ ਯੂਜ਼ ਕਰਦੇ ਹਾਂ, ਦੇਸੀ ਪਾਰਟਸ ਕੋਈ ਨਹੀਂ ਵਰਤਦੇ ਆਪਾਂ। ਬਾਕੀ ਆ ਸੋਨਾਲੀਕਾ ਵਗੈਰਾ ਕੰਪਨੀ ਦਾ ਹੀ ਸਮਾਨ ਸਾਰਾ ਆਇਆ ਆਪਣਾ। ਆ ਸਾਰਾ ਗੁੱਲਾ ਵਗੈਰਾ, ਆ ਸ਼ਾਫਟ ਵਗੈਰਾ ਸਾਰਾ ਏਜੰਸੀ ਦੀ ਆ। ਕਿਉਂਕਿ ਇਹ ਪੁਰਾਣਾ ਸਮਾਨ ਵੀ ਤੁਹਾਨੂੰ ਮਿਲ ਜਾਂਦਾ, ਪਰ ਲੇਕਿਨ ਪੁਰਾਣਾ ਸਮਾਨ ਮੈਂ ਬਹੁਤ ਘੱਟ ਯੂਜ਼ ਕਰਦਾ, ਕਿਉਂਕਿ ਪੈ ਉਨੇ 'ਚ ਜਾਂਦਾ, ਪਰ ਲੇਕਿਨ ਉਹਦੀ ਲਾਈਫ ਘੱਟ ਹੈ, ਇਹਦੀ ਲਾਈਫ ਜ਼ਿਆਦਾ, ਕਿਉਂਕਿ ਨਵੇਂ ਦਾ ਆਪਾਂ ਨੂੰ ਭਰੋਸਾ ਤਾਂ ਹੈ, ਨਵਾਂ ਸਮਾਨ ਆਪਾਂ ਫਿੱਟ ਕੀਤਾ। ਬਾਕੀ ਗੇਅਰ ਗੂਰ ਦਾ ਜੁਗਾੜ ਆਪਣਾ ਲੱਗ ਰਿਹਾ ਹੈਗਾ। ਬਾਕੀ ਲੀਵਰ ਲੂਵਰ ਫਾਰਗਲ ਆਪਾਂ ਬਣਾ ਕੇ ਲਾਈ ਜੰਨੇ ਆ। ਬਾਕੀ ਇੱਧਰ ਫੋਰਡ ਦਾ ਕੰਮ ਵੀ ਚੱਲ ਰਿਹਾ ਆਪਣਾ। ਬਾਕੀ ਪਾਰਟਸ ਆਪਾਂ ਗੇਅਰ ਦਾ ਸਾਰਾ ਵਾਸ਼ ਕਰੀ ਜੰਨੇ ਆ, ਕਿਉਂਕਿ ਜੋ ਵੀ ਅਸੀਂ ਪਾਰਟਸ ਯੂਜ਼ ਕਰਦੇ ਹਾਂ ਸਾਰਾ ਸਾਫ਼ ਸੁਥਰਾ ਬਣਾ ਕੇ ਸਾਰਾ ਵਧੀਆ ਕੱਸਦੇ ਆਂਗੇ, ਕਿਉਂਕਿ ਕੱਲ ਨੂੰ ਤੁਹਾਨੂੰ ਉਸ ਚੀਜ਼ ਦੇ ਵਿੱਚ ਕੰਪਲੇਂਟ ਨਾ ਆਵੇ। ਤੇ ਚਲੋ ਕਰਦੇ ਹਾਂ ਫਿਟਿੰਗ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ।
ਚਲੋ ਬਾਕੀ ਆਪਣੀ ਪਲੇਟ ਆ ਜਿਹੜੀ ਟਾਈਟ ਹੋ ਗਈ। ਸੋ ਇਸ ਤੋਂ ਬਾਅਦ ਆਪਾਂ ਉੱਪਰਲੀ ਪਾਈਪ ਵੀ ਫਿੱਟ ਕਰਦੇ ਹਾਂ। ਤੇ ਬਾਕੀ ਜੋ 3 ਸਪੀਡ ਦਾ ਤੁਹਾਨੂੰ ਸਮਾਨ ਦਿਖਾਉਣਾ ਕਿਹੜਾ ਯੂਜ਼ ਕੀਤਾ, ਆਹ ਦੇਖੋ। ਇਹਦੇ ਵਿੱਚ ਕਿੱਟ ਆਪਾਂ ਸਾਰੀ ਹਾਲੈਂਡ ਕੰਪਨੀ ਦੀ ਲਾਈ ਹੈ, ਤੁਹਾਨੂੰ ਪਹਿਲਾਂ ਵੀ ਦਿਖਾਈ ਹੈ ਤੇ ਹੁਣ ਵੀ ਫੇਰ ਦਿਖਾ ਦਿੰਨੇ ਆ। ਸਾਰੀ ਜੈਨੂਅਨ, ਕਿਉਂਕਿ ਯੂਨਿਟ ਵੀ ਆਪਾਂ ਨਵਾਂ ਲਾਇਆ, ਬ੍ਰਾਂਡ ਨਿਊ ਜਮਾ ਕੰਪਨੀ ਦਾ, ਹਾਲੈਂਡ ਦਾ ਹੀ। ਕਿਉਂਕਿ ਜੇ ਆਪਾਂ ਇਹਦੇ ਰਿਵਰਸ PTO ਨਹੀਂ ਕਰਦੇ ਸੀ ਟਰੈਕਟਰ ਤਾਂ ਪਹਿਲਾਂ ਵਾਲਾ ਸਿਸਟਮ ਹੀ ਰੱਖਦੇ, ਫਿਰ ਆਪਾਂ ਨੂੰ ਆ ਯੂਨਿਟ ਤੇ ਕਵਰ ਆ ਜਿਹੜਾ, ਕਵਰ ਤਾਂ ਚਲੋ ਚੱਲ ਜਾਂਦਾ, ਯੂਨਿਟ ਦੇਸੀ ਲਾਉਣਾ ਪੈਣਾ ਸੀਗਾ। ਸੋ ਕੰਪਨੀ ਦਾ ਸਮਾਨ ਪਾਉਣ ਦੀ ਖਾਤਰ ਆਪਾਂ ਨੂੰ ਇੱਕ ਰਿਵਰਸ PTO ਕਰਨਾ ਪਿਆ। ਕਾਰਨ ਕੀ ਹੁੰਦਾ, ਕਿਉਂਕਿ ਦੇਸੀ ਦੇ ਵਿੱਚ ਆਹ ਬਣੇ ਵੀ ਮਿਲ ਜਾਂਦੇ ਛੋਟੇ, ਪਰ ਲੇਕਿਨ ਓਰੀਜਨਲ ਦੇ ਵਿੱਚ ਬਣਿਆ ਹੋਇਆ ਛੋਟਾ ਨਹੀਂ ਮਿਲਦਾ। ਹਾਂ, ਆਪਾਂ ਨੂੰ ਛੋਟਾ ਕਰ ਸਕਦੇ ਹਾਂ ਓਰੀਜਨਲ ਨੂੰ ਵੀ, ਪਰ ਆਪਾਂ ਨੂੰ ਆਹ ਜਿਹੜਾ ਕੜਾ ਕੰਪਨੀ ਫਿਟਡ ਹੈ ਪੱਟਣਾ ਪੈਂਦਾ ਗਾ, ਜਿਹਦੇ ਕਾਰਨ ਕਰਕੇ ਆਪਾਂ ਇਹ ਫਿਟਿੰਗ ਕੰਪਨੀ ਨਾਲ ਕੋਈ ਛੇੜਛਾੜ, ਕਿਉਂਕਿ ਆਹ 6500 7000 ਰੁਪਏ ਦਾ ਇਕੱਲਾ ਕਵਰ ਹੀ ਆ, ਗਰਾਰੀਆਂ 4000 4500 ਦਾ ਸੈੱਟ ਆ ਗਰਾਰੀਆਂ ਦਾ, ਸਣੇ ਪਿੰਨਾ ਪੁੰਨਾ 3500 ਰੁਪਏ ਦਾ ਆਹ ਕਵਰ, ਬਹੁਤ ਮਹਿੰਗਾ ਸਮਾਨ ਹੈ ਇਹਦਾ, ਜਿਹਦੇ ਕਾਰਨ ਕਰਕੇ ਕੋਸਟਲੀ ਮਹਿੰਗਾ ਪੈਂਦਾ। ਬਾਕੀ ਦੇਸੀ ਤਾਂ ਸਸਤਾ ਹੋ ਜਾਣਾ ਸੀਗਾ ਟਰੈਕਟਰ 3 ਸਪੀਡ, ਕਿਉਂਕਿ ਰੀਨਲ ਦਾ ਆਪਾਂ ਤੁਹਾਨੂੰ ਦੱਸਿਆ 35,000 ਰੁਪਏ ਲੈਂਦੇ ਆ, ਦੇਸੀ ਦਾ ਤਾਂ 30,000 ਰੁਪਏ 'ਚ ਹੀ ਕਰ ਦਿੰਦੇ ਆਪਾਂ। ਤੇ ਚਲੋ ਬਾਕੀ ਕਰਦੇ ਆ ਫਿਟਿੰਗ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਸੱਜਣੋ, ਪਹਿਲਾਂ ਆਪਾਂ ਜੋ ਆ ਪਲੇਟ ਕੱਸਤੀ ਸੀ, ਪਰ ਲੇਕਿਨ ਇਹਦੇ ਵਿੱਚ ਪਲੇਟ 'ਚ ਇੱਕ ਨੁਕਸ ਆ ਗਿਆ, ਕਿਉਂਕਿ ਆ ਨਾ ਪਹਿਲਾਂ ਇਹਨਾਂ ਦਾ ਬੈਰਿੰਗ ਬੂਰਿੰਗ ਟੁੱਟ ਕੇ ਆ ਦੇਖੋ ਨਾਲ ਘਸਿਆ ਵਾ, ਤੇ ਆ ਪਲੇਟ 'ਚ ਨਾ ਕਰੈਕ ਆ, ਆ ਦੇਖੋ ਪਲੇਟ ਕਰੈਕ ਆ। ਹੁਣ ਇਹ ਪਲੇਟ ਵੀ ਲੈ ਕੇ ਆਉਣੀ ਪਊਗੀ। ਬਾਕੀ ਇਸ ਟਰੈਕਟਰ ਦਾ ਜੋ ਪੀਟੀ ਵਾਲਾ ਬੈਰਿੰਗ ਵੀ ਟੁੱਟਿਆ ਵਾ, ਕਿਉਂਕਿ ਵਾਹਵਾ ਆਪਾਂ ਉਹ ਦੇਖ ਲਿਆ, ਮੈਂ ਕਿਹਾ ਦਿਖਾ ਰਿਹਾ ਤੁਹਾਨੂੰ, ਇੱਕ ਮਿੰਟ, ਬਾਕੀ ਤੁਹਾਨੂੰ ਦਿਖਾਣਾ ਬੈਰਿੰਗ ਆਹ ਕਰੈਕ ਆ, ਆਹ ਟੁੱਟਿਆ ਵਾ ਬ੍ਰੇਕ, ਆਹ ਜਾਲੀ ਜੁਲੀ ਆ ਟੁੱਟੀ ਪਈ ਆ ਦੇਖੋ। ਆਹ ਬੈਰਿੰਗ ਵੀ ਟੁੱਟਿਆ ਵਾ ਤੁਹਾਡਾ। ਸੋ ਆਪਾਂ ਇਹ ਵੀ ਬਦਲਦੇ ਹਾਂ। ਆਹ ਵੇਖੋ ਜਾਲੀ ਜਿਹੜੀ ਆ ਬਾਹਰ ਨਿਕਲੀ ਫਿਰਦੀ ਆ। ਚਲੋ ਇਹ ਬੈਰਿੰਗ ਵੀ ਆਪਣਾ ਨਵਾਂ ਪਊਗਾ। ਇਹ ਬਾਕੀ ਤਾਂ ਚਲੋ ਫਿਟਿੰਗ ਚੱਲੀ ਜਾਂਦੀ, ਆਪਾਂ ਸਾਰਾ ਚੈੱਕਅਪ ਕਰਕੇ ਟਰੈਕਟਰ ਨੂੰ ਕੱਸ ਦਿਆਂਗੇ। ਬਾਕੀ ਇੱਧਰ 3 ਸਪੀਡ ਵਾਲੀ ਸ਼ਾਫਟ ਵਗੈਰਾ ਆਪਣੀ ਫਿੱਟ ਹੋ ਚੁੱਕੀ ਆ, ਵੇਖੋ ਸਾਰੀ। ਇਹ ਪਹਿਲਾਂ ਵਾਲੀ ਸ਼ਾਫਟ ਆਪਾਂ ਕੱਢਤੀ ਬਾਹਰ। ਬਾਕੀ ਰਿਵਰਸ PTO ਵਾਲਾ ਜੁਗਾੜ ਵੀ ਲੱਗ ਗਿਆ ਆਪਣਾ। ਬਾਕੀ ਕਰਦੇ ਆ ਫਿਟਿੰਗ। ਬਾਕੀ ਪਲੇਟ ਦਾ ਦੇਖਦੇ ਆ ਕਿੱਥੋਂ ਮਿਲਦੀ ਆ। ਲਓ ਜੀ, ਬਣ ਰਿਹਾ ਲੀਵਰ ਆਪਣਾ 3 ਸਪੀਡ ਦਾ, ਜੋ ਆਪਣਾ ਬਟਾਲੇ ਵਾਲੇ ਭਰਾ ਦੇ ਲਾ ਰਹੇ ਆ ਗੇਅਰ 3 ਸਪੀਡ ਟਰੈਕਟਰ ਦੇ।
ਲਓ ਵੀ, ਆਪਣੇ ਹੋ ਗਏ ਨਟ ਟਾਈਟ ਤੇ ਹੁਣ ਪਾਉਂਦੇ ਆਪਾਂ CLS tractor ਤੇ ਜੋ ਕੱਢਿਆ ਸੀ ਆਪਾਂ। ਚਲੋ ਜੋ ਆਪਾਂ CL ਪਾਈ ਇਹਨੇ ਟਰੈਕਟਰ ਦੇ ਵਿੱਚ ਸਾਰਾ। ਉਹ ਟਰੈਕਟਰ ਦਾ ਨਿਕਲਿਆ ਸੀ ਤੇਲ, ਕਿਉਂਕਿ ਭਰਾ ਨੇ ਤੇਲ ਆ ਨਵਾਂ ਹੀ ਪਾਇਆ ਵਾ। ਆ ਦੇਖੋ, ਤੇਲ ਬਿਲਕੁਲ ਨਵਾਂ ਹੀ ਆ। ਹੌਲੀ ਹੌਲੀ ਪਾ ਦੇ। ਚਲੋ ਜੋ CL ਪਾਈ ਜੰਨੇ ਆਪਾਂ, CL ਪਾ ਕੇ ਤੇ ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਬਾਕੀ CL। ਚਲੋ ਜੋ ਆਪਣਾ ਬਟਾਲੇ ਵਾਲਾ ਟਰੈਕਟਰ ਕੰਪਲੀਟ ਹੋ ਗਿਆ ਸੀਗਾ। ਸੋ ਆਪਾਂ ਇਸ ਟਰੈਕਟਰ ਦੀ ਇੱਕ ਤਾਂ ਪੰਪ ਦੀ ਸੈਟਿੰਗ ਕਰਨੀ ਆ, ਜੋ ਆਪਾਂ ਖੇਤ ਚੱਲਦੇ ਆ ਤੇ ਬਾਕੀ ਇਹਦੀ ਲਿਫਟ ਚੈੱਕ ਕਰਨੀ ਆ ਆਪਾਂ, ਸੈਂਸਿੰਗ ਚੈੱਕ ਕਰਨੀ ਲਿਫਟ ਦੀ, ਕਿਉਂਕਿ ਇਹ ਟਰੈਕਟਰ ਪਹਿਲਾਂ ਸੈਂਸਿੰਗ ਨਹੀਂ ਕਰਦਾ ਸੀ ਲਿਫਟ। ਤੇ ਬਾਕੀ ਰਿਵਰਸ PTO ਵਗੈਰਾ ਤੁਹਾਨੂੰ ਆ ਕੇ ਚਲਾ ਕੇ ਦਿਖਾਉਣਾ ਮੈਂ। ਤੇ ਪਹਿਲਾਂ ਆਪਾਂ ਇਹਦੀ ਲਿਫਟ ਚੈੱਕ ਕਰਾਈਏ ਤੇ ਚੱਲਦੇ ਆ ਆਪਾਂ ਖੇਤ, ਤੇ ਲੈ ਚੱਲੀਏ ਟਰੈਕਟਰ ਨੂੰ ਖੇਤ ਆਪਾਂ। ਉੱਥੇ ਜਾ ਕੇ ਟਰੈਕਟਰ ਦੀ ਪਰਫਾਰਮੈਂਸ ਦਿਖਾਉਣਾ ਤੁਹਾਨੂੰ।
ਡੰਡੇ ਵਾਲੀ ਪੈਨ ਕੱਢੀ।